ਤੋਂ ਪਹਿਲਾਂ ਮੈਂ ਸ਼ੁਕਰਗੁਜ਼ਾਰ ਹਾਂ ਕੈਬਨਿਟ ਵਜ਼ੀਰ ਹਰਭਜਨ ਸਿੰਘ ਈਟੀਓ, ਜਿਹੜੇ ਸਾਡੇ ਹਲਕੇ ਨੂੰ ਮੈਨੇਜ ਕਰਦੇ ਆ, ਹਲਕੇ ਤੋਂ ਇਲੈਕਟਡ ਨੇ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਅੱਜ ਮਾਣ ਸਨਮਾਨ ਬਖਸ਼ਦਿਆਂ ਹੋਇਆਂ ਇੱਥੇ ਆ ਕੇ ਸਾਡੇ ਸਾਰੇ ਜਿਤਨੇ ਵੀ ਅਕਾਲੀ ਦਲ, ਕਾਂਗਰਸ ਦੇ ਵਿੱਚੋਂ, ਬੀਜੇਪੀ ਦੇ ਵਿੱਚੋਂ ਜਿੰਨੇ ਵਰਕਰ ਪਰਿਵਾਰ ਆਏ ਨੇ, ਉਹਨਾਂ ਨੂੰ ਮਾਣ ਸਨਮਾਨ ਨਵਾਜਿਆ। ਨੀਤੀਆਂ ਦੀ ਗੱਲ ਤੁਸੀਂ ਕੀਤੀ, ਮੈਂ ਕਾਫੀ ਤਿੰਨ ਸਾਲ ਤੋਂ ਮੈਂ ਆਪਣੀ ਸਪੀਚ ਵੀ ਕਿਹਾ ਕਿ ਤਿੰਨ ਸਾਲ ਦੇ ਵਿੱਚ ਜਿਹੜੀ ਕਾਰਗੁਜ਼ਾਰੀ ਸੜਕਾਂ ਦੇ ਮਹਿਕਮੇ 'ਚ, ਬਿਜਲੀ ਦੇ ਮਹਿਕਮੇ 'ਚ, ਡਿਸਪੈਂਸਰੀਆਂ, ਹਸਪੀਟਲਸ, ਸਕੂਲਸ, ਇਹਦੇ ਵਿੱਚ ਜਿਹੜੀ ਕਾਰਗੁਜ਼ਾਰੀ ਹਰਭਜਨ ਸਿੰਘ ਈਟੀਓ ਜੀ ਦੀ ਵੇਖੀ, ਮੈਂ ਆਣ ਕੇ ਤਿੰਨ ਸਾਲ ਜਦੋਂ ਵੀ ਇੱਥੇ ਸਰਗਰਮ ਹੋਇਆ, ਤਿੰਨ ਸਾਲ ਦੇ ਵਿੱਚ ਵਿੱਚ ਜਦੋਂ ਵੀ ਕਿਤੇ ਇਲਾਕੇ 'ਚ ਔਰ ਇਲਾਕੇ ਨਾਲ ਜੁੜਦੇ ਹਲਕਿਆਂ 'ਚ ਗਿਆ, ਉਹ ਬਾਮਿਸਾਲ ਕੰਮ ਸੀ ਜਿਹਨੇ ਮੈਨੂੰ ਸਭ ਤੋਂ ਪਹਿਲਾਂ ਪ੍ਰਭਾਵਿਤ ਕੀਤਾ ਕਿ ਕਿਉਂ ਨਾ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਕੇ ਹੀ ਲੋਕ ਸੇਵਾ ਕੀਤੀ ਜਾਵੇ। ਇਹ ਮੇਰਾ ਫਸਟ ਜਿਹੜਾ ਤੁਸੀਂ ਸਵਾਲ ਕੀਤਾ, ਉਹਦਾ ਮੇਰਾ ਫਸਟ ਇਹ ਸੀ ਕਿ ਇਹਨਾਂ ਦੀ ਕਾਰਗੁਜ਼ਾਰੀ ਔਰ ਆਮ ਆਦਮੀ ਪਾਰਟੀ ਦੇ ਚੀਫ ਮਿਨਿਸਟਰ ਜਿਹੜੇ ਨੇ ਭਗਵੰਤ ਮਾਨ ਜੀ, ਜਿੱਡੀ ਓਨੈਸਟੀ ਨਾਲ, ਜਿੱਡੀ ਇਮਾਨਦਾਰੀ ਦੇ ਨਾਲ ਉਹ ਸੂਬਾ ਚਲਾ ਰਹੇ ਨੇ, ਮੈਂ ਉਹਨਾਂ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ, ਐਪਰੀਸ਼ੀਏਟ ਕਰਦੇ ਉਹਨਾਂ ਨੂੰ। ਇਹਨਾਂ ਸਾਰੀਆਂ ਨੀਤੀਆਂ ਨੂੰ, ਇਹਨਾਂ ਦੀ ਕਾਰਗੁਜ਼ਾਰੀ ਜਿਹੜੀ ਡਿਵੈਲਪਮੈਂਟ ਦੀ ਹੈ, ਇਹਨਾਂ ਦੀ ਸੋਚ ਹੈ, ਇੱਕ ਇੰਟੈਲੀਜੈਂਸੀ ਹੈ, ਇਤਨੇ ਐਜੂਕੇਟਡ ਨੇ ਕਿ ਇਹਨਾਂ ਨੂੰ ਹਲਕੇ ਦੀ ਨਬਜ਼ ਦਾ, ਕਿਸੇ ਦੇ ਦੁੱਖ ਪਹੁੰਚਣ ਤੋਂ ਪਹਿਲਾਂ ਵੀ ਉੱਥੇ ਪਿੰਡ ਦੇ ਵਿੱਚ, ਉਸ ਵਾਰਡ ਦੇ ਵਿੱਚ, ਉਸ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦੀ ਮੁਸ਼ਕਲ ਦਰਪੇਸ਼ ਆ ਰਹੀ ਹੈ, ਇਹਨਾਂ ਨੂੰ ਸਾਰਿਆਂ ਦੀ ਨਬਜ਼ ਦਾ ਪਤਾ। ਸੋ ਮੈਂ ਇਹਨਾਂ ਦੀ ਜਿਹੜੀ ਕਾਰਗੁਜ਼ਾਰੀ, ਮੈਂ ਤੇ ਇਹੋ ਕਵਾਂਗਾ ਕਿ ਬਿਲਕੁਲ ਲਾਗੇ ਹੋ ਕੇ ਵੇਖਿਆ, ਇਹਨਾਂ ਦਾ ਕੰਮ ਕਰਨ ਦਾ ਤਰੀਕਾ ਸੋਹਣਾ ਲੱਗਿਆ, ਇਹਨਾਂ ਦੇ ਵਰਕਰ ਸਾਹਿਬਾਨ ਜੋ ਇਹ ਰਿਸਪੈਕਟ ਦਿੰਦੇ ਨੇ ਦੂਜੀਆਂ ਪਾਰਟੀਆਂ ਦੇ ਲੋਕਾਂ ਨੂੰ ਗਿਆ ਨੂੰ, ਇਹਨਾਂ ਸਾਰੀਆਂ ਚੀਜ਼ਾਂ ਦਾ ਨਤੀਜਾ ਕਿ ਅੱਜ ਦਾਸ ਤੇ ਮੇਰਾ ਛੋਟਾ ਭਰਾ ਤਜਿੰਦਰ ਸਿੰਘ ਚੰਦੀ, ਜਿਹੜਾ ਬੜੇ ਲੰਮੇ ਸਮੇਂ ਤੋਂ ਬੀਜੇਪੀ ਦੇ ਵਿੱਚ ਸੇਵਾਵਾਂ ਨਿਭਾ ਰਿਹਾ ਸੀ, ਲੋਕਾਂ ਨਾਲ ਜੁੜਿਆ ਬਹੁਤ ਰੂਟ ਲੈਵਲ ਤੇ, ਤੇ ਅਸੀਂ ਦੋਵਾਂ ਨੇ ਮਨ ਬਣਾਇਆ ਤੇ ਈਟੀਓ ਸਾਹਿਬ ਨੇ ਸਾਡਾ ਪਾਰਟੀ ਦੇ ਵਿੱਚ ਸਤਿਕਾਰ ਦਿੱਤਾ ਸਾਨੂੰ। ਸਾਨੂੰ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਹਜ਼ਾਰਾਂ ਸੈਂਕੜੇ ਜਿਹੜੇ ਵਰਕਰ ਸਾਹਿਬਾਨ ਆਏ ਨੇ ਸਾਡੇ ਸੱਦੇ ਤੇ, ਉਹਨਾਂ ਦੇ ਜਿਹੜੇ ਛੋਟੇ-ਛੋਟੇ ਕੰਮ ਆ, ਉਹਨਾਂ ਦੇ ਮੀਡੀਅਮ ਕੰਮ ਨੇ, ਉਹਨਾਂ ਦੇ ਸਾਂਝੇ ਕੰਮ ਨੇ ਪਿੰਡਾਂ ਦੇ, ਵਾਰਡਾਂ ਦੇ, ਇਹ ਮੈਨੂੰ ਲੱਗਦਾ, ਮੈਂ ਆਸ ਰੱਖਦਾ ਇਹਨਾਂ ਕੋਲ ਸੌ ਪਰਸੈਂਟ ਕਿ ਹਰ ਇੱਕ ਛੋਟੇ ਤੋਂ ਛੋਟੇ ਵਰਕਰ ਦਾ ਮਾਨ ਸਨਮਾਨ ਬਹਾਲ ਕਰਨਗੇ।
ਲੰਬਾ ਸਮਾਂ ਤੁਸੀਂ ਕਾਂਗਰਸ ਦੇ ਵਿੱਚ ਗੁਜ਼ਾਰਿਆ, ਪਰ ਹੁਣ ਜਿਵੇਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ ਪੰਜਾਬ ਸਰਕਾਰ ਵੱਲੋਂ, ਇਸ ਨੂੰ ਕਿਸ ਨਜ਼ਰੀਏ ਨਾਲ ਵੇਖਦੇ ਹੋ?
ਯੁੱਧ ਨਸ਼ਿਆਂ ਵਿਰੁੱਧ ਇਹ ਵਾਕਿਆ ਹੀ ਜਿਸ ਤਰ੍ਹਾਂ ਦਾ ਨਾਮ ਆ, ਉਸੇ ਤਰ੍ਹਾਂ ਦੀ ਤੁਸੀਂ ਪ੍ਰੋਗਰੈਸ ਇੱਕ ਮਹੀਨੇ ਦੇ ਦਸਾਂ ਦਿਨਾਂ ਦੇ ਵਿੱਚ ਵੇਖ ਲਈ ਆ। ਜਿਤਨੇ ਵੀ ਨਾਮੀ ਬਦਨਾਮ ਸਮਗਲਰ ਸੀ, ਉਹਨਾਂ ਦੇ ਘਰ ਜਿਹੜੇ ਆ ਉਹ ਨਿਸਤੋ ਨਬੂਤ ਹੋ ਰਹੇ ਆ। ਔਰ ਇਹ ਇੱਕ ਸਮੇਂ ਦੀ ਔਰ ਵਕਤ ਦੀ ਬਹੁਤ ਵੱਡੀ ਲੋੜ ਸੀ, ਕਿਉਂਕਿ ਸਾਡਾ ਨੌਜਵਾਨ, ਸਾਡਾ ਯੂਥ ਜਿਤਨਾ ਨਸ਼ੇ 'ਚ ਹੁਣ ਗਰਕ ਹੋ ਰਿਹਾ ਸੀ, ਔਰ ਜੇ ਅੱਜ ਇਹ ਅੱਜ ਹੁਣ ਇਹ ਜਿਹੜਾ ਫੈਸਲਾ ਲਿਆ ਸਰਕਾਰ ਤੇ ਤਿੰਨ ਸਾਲ ਤੋਂ ਵੀ ਜਦੋਜਹਿਦ ਸੀਗੀ, ਪਰ ਇਹ ਇੱਕ ਹੋਣਾ ਨੇ ਇੱਕ ਇਹਨਾਂ ਨੇ ਇਹਨੂੰ ਟਾਰਗੇਟ ਹੀ ਕਰ ਲਿਆ। ਔਰ ਮੇਰਾ ਖਿਆਲ ਹੈ ਕਿ ਤੁਸੀਂ ਵੇਖਿਓ, ਜਿਸ ਤਰ੍ਹਾਂ ਮਿਨਿਸਟਰ ਸਾਹਿਬ ਨੇ ਉੱਤੇ ਬੋਲਿਆ ਸੀ, ਜਾਂ ਤੇ ਨਸ਼ੇ ਦੇ ਸੌਦਾਗਰ ਵਪਾਰੀ ਕੰਮ ਛੱਡ ਦੇਣ ਤੇ ਜਾਂ ਪੰਜਾਬ ਛੱਡ ਦੇਣ, ਇਸੇ ਤਰ੍ਹਾਂ ਹੀ ਹੋਵੇਗਾ। ਮੈਨੂੰ ਪੂਰਾ ਇਹਨਾਂ ਤੇ ਮੇਰਾ ਆਤਮ ਵਿਸ਼ਵਾਸ ਆ, ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਜੀ ਤੇ, ਕੈਬਨਿਟ ਵਜ਼ੀਰ ਸਾਹਿਬ ਤੇ, ਸਾਰੇ ਲੀਡਰ ਸਾਹਿਬਾਨ ਤੇ, ਮੇਰੇ ਜ਼ਿਲ੍ਹਾ ਪ੍ਰਧਾਨ ਸਾਹਿਬ ਬੈਠੇ ਨੇ, ਇਹ ਸਾਰਿਆਂ ਤੇ ਵਿਸ਼ਵਾਸ ਆ ਕਿ ਇਹਨੂੰ ਇਹਨਾਂ ਨੇ ਫੌਰੀ ਤੌਰ ਤੇ ਇਹ ਇਹ ਤੁਸੀਂ ਵੇਖਿਓ, ਇੱਕ ਮਹੀਨੇ ਦੇ ਵਿੱਚ ਵਿੱਚ ਸਭ ਕਹਾਣੀ ਖਤਮ ਹੋ ਜਾਏਗੀ ਇਹਨਾਂ ਵਾਲੀ ਨਸ਼ਿਆਂ ਵਾਲੀ। ਕਾਂਗਰਸ ਦੇ ਵਿੱਚ ਰਹੇ ਸੀ, ਕਾਂਗਰਸ ਦੇ ਜਿਹੜੇ ਵਾਅਦੇ ਸੀ ਉਹ ਵਫਾ ਨਹੀਂ ਕਦੀ ਹੋਏ। ਵਾਅਦੇ ਕਰ ਲੈਂਦੇ ਸੀ, ਝੂਠੇ ਵਾਅਦਿਆਂ ਦੇ ਸਿਰ ਬਸਿਰ ਤੇ ਸਰਕਾਰ ਬਣਾ ਲਈ ਤੇ ਮੁੜ ਕੇ ਉਹਨਾਂ ਤੇ ਇੰਪਲੀਮੈਂਟ ਕੁਛ ਨਹੀਂ ਕੀਤਾ। ਰਹੇ ਆ ਬਾਰਾਂ ਤੇਰਾਂ ਸਾਲ ਵਰਕਿੰਗ ਕੀਤੀ ਆ, ਪਰ ਅੱਜ ਅੱਜ ਇਹਨਾਂ ਦਾ ਕੰਮ ਕਰਨ ਦਾ ਤਰੀਕਾ, ਇਹਨਾਂ ਦਾ ਇਹਨਾਂ ਦਾ ਮਜ਼ਾਜ ਹੈ ਜਿਹੜਾ ਲੋਕਾਂ ਪ੍ਰਤੀ, ਉਹ ਸਾਰੀਆਂ ਚੀਜ਼ਾਂ ਨੂੰ ਵੇਖ ਕੇ ਤੇ ਇਸ ਪਾਰਟੀ ਨੂੰ ਜਿਹੜਾ ਜੁਆਇਨ ਕਰੋ। ਮੈਂ ਵਿਸ਼ਵਾਸ ਦਿਵਾਉਣਾ, ਈਟੀਓ ਸਾਹਿਬ ਨਾਲ ਸਾਡੇ ਸੰਗਠਨ ਦੇ ਪ੍ਰਧਾਨ ਸਾਹਿਬ ਥਾਂਦੇ ਸਾਹਿਬ ਖਲੋਤੇ ਆ, ਇਹ ਜਿੱਥੇ ਵੀ ਕੋਈ ਸਾਨੂੰ ਕਿਸੇ ਕਿਸਮ ਦੀ ਇੱਕ ਵਰਕਰਾਂ ਤੋਂ, ਇੱਕ ਸਾਡੇ ਜਿਹੜੇ ਜਿਹੜੇ ਭੈਣ ਭਰਾ ਸਾਡੇ ਸੱਦੇ ਤੇ ਆਏ ਆ, ਉਹਨਾਂ ਦਾ ਮਾਨ ਸਨਮਾਨ, ਉਹਨਾਂ ਦੀ ਆਓ ਭਗਤ ਇੱਜ਼ਤ ਇਸ ਇਹ ਬਰਕਰਾਰ ਰੱਖਣਗੇ। ਇਹਦੇ ਤੋਂ ਉੱਪਰ ਪਾਰਟੀ ਹਾਈ ਕਮਾਂਡ ਇੱਥੇ ਹੀ ਬੈਠੀ ਆ ਸਾਰੀ, ਇਹ ਵੀ ਹਾਈ ਕਮਾਂਡ ਨੇ ਸਾਡੇ, ਉਹ ਵੀ ਹਾਈ ਕਮਾਂਡ ਬੈਠੀ ਆ। ਤੇ ਜੋ ਵੀ ਹੁਕਮ ਆਉਣ ਵਾਲੀਆਂ ਇਲੈਕਸ਼ਨਾਂ ਵਾ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਆਫਟਰ that Nagar council ਦੀਆਂ ਆਉਣੀਆਂ ਵਾ, ਕਾਉਂਸਲਰਸ ਦੀਆਂ, ਤੇ ਅਸੀਂ ਜਿੱਥੇ ਵੀ ਡਿਊਟੀ ਲਾ ਦੇਣਗੇ, ਅਸੀਂ ਥੰਮ ਵਾਂਗੂ ਇਹਨਾਂ ਦੇ ਨਾਲ ਖੜ ਕੇ ਆਪਣਾ ਪਾਰਟੀ ਦਾ ਕੰਮ ਕਰਾਂਗੇ।
congress ਪਾਰਟੀ ਦੇ
ਪਰ ਜਿਹੜੀ ਜਿਸ ਤਰ੍ਹਾਂ ਦੀ ਪ੍ਰੋਗਰੈਸ ਆ, ਇਹ ਸਰਕਾਰ ਸਰਕਾਰ Mann government will be repeat again. ਇਹ ਅੱਜ ਦੋ ਸਾਲ ਬਾਅਦ ਪਏ ਅਜੇ, ਮੈਂ ਬੜੇ ਦਾਅਵੇ ਨਾਲ ਤੇ ਕੌਨਫੀਡੈਂਸ ਨਾਲ ਕਹਿ ਰਿਹਾ, ਕਿਉਂਕਿ ਇੱਕ ਆਪਣਾ ਲੋਕਾਂ 'ਚ ਰਹਿ ਰਹਿ ਕੇ ਤਜਰਬਾ ਵੀ ਆ। ਜਿਸ ਤਰ੍ਹਾਂ ਦੇ ਕਾਰਜ ਯੁੱਧ ਨਸ਼ਿਆਂ ਵਿਰੁੱਧ ਔਰ ਦੂਸਰੇ ਜਿਹੜੇ ਕਾਰਜ ਜਿਹੜੇ ਆ ਸਮਾਜ ਵਿਰੋਧੀ ਅਨਸਰਾਂ ਦੇ ਵਿੱਚ ਜਿਹੜੇ ਇਹਨਾਂ ਨੇ ਚੁੱਕੇ ਆ ਕਦਮ, ਜਿਹੜੇ ਉਹ ਕਦਮ ਚੁੱਕੇ ਆ, ਉਹਨਾਂ ਦੇ ਸਿਰ ਸਿਰ ਸਰਕਾਰ ਰਿਪੀਟ ਕਰੇਗੀ, ਅਵਸ਼ ਕਰੇਗੀ। ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਰਿਪੀਟ।
ਬਾਰਾਂ ਸਾਲ ਬੀਜੇਪੀ ਪਾਰਟੀ ਵਿੱਚ ਦਿਨ ਰਾਤ ਇੱਕ ਕਰਕੇ ਸੱਚੇ ਦਿਲੋਂ ਗੁਰੂ ਘਰ ਨੂੰ ਮੰਨ ਕੇ ਉਸ ਪਾਰਟੀ ਨੇ ਇੱਕੇ ਪਾਰਟੀ ਦੇ ਵਿੱਚ ਦਸ ਤੋਂ ਬਾਰਾਂ ਸਾਲ ਕੰਮ ਕੀਤਾ ਵਾ। ਤੇ ਅੱਜ ਸਿਰਫ ਇੱਕੋ ਹੀ ਗੱਲ ਕਹੂੰਗਾ ਫਿਰ, ਗੁਰੂ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਅਸੀਂ ਕੱਲ ਦੋਨੋਂ ਵੀਰ ਬਾਬਾ ਦੀਪ ਸਿੰਘ ਦੇ ਜਾ ਕੇ ਆਸ਼ੀਰਵਾਦ ਲੈ ਕੇ ਆਪਣੀ ਨਵੀਂ ਸਿਆਸੀ ਪਾਰੀ ਸਰਦਾਰ ਹਰਭਜਨ ਸਿੰਘ ਈਟੀਓ ਜੀ ਦੀ ਅਗਵਾਈ ਦੇ ਵਿੱਚ ਇੱਕ ਨਵੀਂ ਕ੍ਰਾਂਤੀ ਜੰਡਿਆਲਾ ਸ਼ਹਿਰ ਔਰ ਜੰਡਿਆਲਾ ਹਲਕੇ ਦੇ ਵਿੱਚ ਦੋਨੋਂ ਵੀਰ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹ ਸਾਡੇ ਸਿਰ ਤੇ ਆਸ਼ੀਰਵਾਦ ਰੱਖਣਗੇ। ਅਸੀਂ ਇਹਨਾਂ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ, ਇਹਨਾਂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਕੇ ਇੱਕ ਪ੍ਰਣ ਲੈ ਲਿਆ। ਮੇਰਾ ਵੱਡਾ ਵੀਰ ਨੌਂ ਸਾਲ ਅਮਰੀਕਾ ਤੋਂ ਹੋ ਕੇ ਨੇ ਆਣ ਕੇ ਮੈਨੂੰ ਮਤਲਬ ਸਮਝ ਲਓ ਕਿ ਮੈਨੂੰ ਵੀ ਝੰਜੋੜਤਾ ਇਹਨੇ ਕਿ ਤੂੰ ਜਿੱਦਾਂ ਵੀ ਆਪਾਂ ਇੱਕ ਪਲੇਟਫਾਰਮ ਤੇ ਦੋਨੋਂ ਵੀਰ ਇਕੱਠੇ ਹੋਈਏ ਤੇ ਆਪਾਂ ਲੋਕਾਂ ਦੀ ਸੇਵਾ ਕਰੀਏ। ਬਸ ਇਹਨਾਂ ਦੀ ਸ਼ਖਸੀਅਤ ਔਰ ਇਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਆਮ ਆਦਮੀ ਪਾਰਟੀ ਅੱਜ ਜੁਆਇਨ ਕਰ ਲਈ ਆ। ਤੇ ਮੈਂ ਈਟੀਓ ਸਾਹਿਬ ਨੂੰ ਇਹ ਵਿਸ਼ਵਾਸ ਦਿਵਾਉਣਾ ਵਾਂ ਕਿ ਜਿੱਥੇ ਵੀ ਚੌਵੀ ਘੰਟੇ ਰਾਤ ਦਿਨ ਇਹਨਾਂ ਦੇ ਨਾਲ ਆ, ਜਿੱਥੇ ਵੀ ਮੇਰੀ ਡਿਊਟੀ ਮੇਰੀ ਔਰ ਮੇਰੇ ਵੱਡੇ ਵੀਰ ਦੀ ਲਾਉਣਗੇ, ਅਸੀਂ ਤਨਦੇਹੀ ਨਾਲ ਇਹਨਾਂ ਦੇ ਨਾਲ ਦਿਨ ਰਾਤ ਇੱਕ ਕਰਕੇ ਇਸ ਹਲਕੇ ਦੀ, ਇਸ ਸ਼ਹਿਰ ਦੀ ਰਾਤ ਦਿਨ ਸੇਵਾ ਕਰਾਂਗੇ।
ਜੰਡਿਆਲਾ ਗੁਰੂ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ। ਸਾਡੇ ਸਰਦਾਰ ਜਗਰੂਪ ਸਿੰਘ ਜੀ ਰੂਬੀ, ਜਿਹੜੇ ਕਾਂਗਰਸ ਦੇ ਵਿੱਚ ਬਹੁਤ ਸਰਗਰਮ ਨੇਤਾ ਨੇ ਔਰ ਜਿਨ੍ਹਾਂ ਨੇ ਜਿਨ੍ਹਾਂ ਨੂੰ ਪੰਜਾਬ ਕਾਂਗਰਸ ਕਮੇਟੀ ਨੇ ਤਿੰਨ ਵਾਰੀ ਅ, ਸਕੱਤਰ ਜਿਹੜਾ ਆ ਉਹ ਬਣਾਇਆ ਸੀਗਾ ਔਰ ਇਲਾਕੇ ਦੇ ਵਿੱਚ ਪੂਰਾ ਇਹਨਾਂ ਦਾ ਨਾਮ ਆ। ਦੂਸਰੇ ਮੇਰੇ ਵੀਰ ਸਰਦਾਰ ਤਜਿੰਦਰ ਸਿੰਘ ਜੀ ਚੰਦੀ ਸਾਹਿਬ, ਇਹ ਵੀ ਅ, ਸਕੱਤਰ ਨੇ ਬੀਜੇਪੀ ਦੇ ਅ, ਜਿਹੜੀ ਓਬੀਸੀ ਵਿੰਗ ਦੇ। ਸੋ ਇਹਨਾਂ ਦੋਵਾਂ ਵੀਰਾਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ। ਮੈਂ ਸਮਝਦਾ ਕਿ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਅੱਜ ਬੜਾ ਅ, ਸਾਡੀ ਪਾਰਟੀ ਵਾਸਤੇ ਬਹੁਤ ਮਹਾਨ ਦਿਨ ਆ ਔਰ ਅਸੀਂ ਪਹਿਲਾਂ ਨਾਲੋਂ ਕਈ ਗੁਣਾ ਜ਼ਿਆਦਾ ਮਜ਼ਬੂਤ ਜਿਹੜੇ ਆ ਉਹ ਹੋਏ ਆ, ਕਿਉਂਕਿ ਸਾਡੇ ਕੋਲ ਅ, ਕਾਫੀ ਦੋ ਹਜ਼ਾਰ ਸਤਾਰਾਂ ਤੋਂ ਸੋਲਾਂ ਤੋਂ ਤੁਹਾਨੂੰ ਪਤਾ ਮੈਂ ਪਾਰਟੀ ਦੇ ਨਾਲ ਜੁੜਿਆ ਹੋਇਆ ਔਰ ਭਾਵੇਂ ਕਿ ਦੂਸਰੀਆਂ ਪਾਰਟੀਆਂ ਦੇ ਵਿੱਚ ਸੀਗੇ ਇਹ ਵੀਰ, ਪਰ ਸਾਡਾ ਆਪਸੀ ਕਦੀ ਨਹੀਂ ਇਹੋ ਜਿਹਾ ਰਿਹਾ ਕਿ ਅਸੀਂ ਪਾਰਟੀ ਤੌਰ ਤੇ ਵਿਚਰਦੇ ਸੀਗੇ। ਅਸੀਂ ਆਪਣੇ ਇੱਕ ਦੂਜੇ ਦੇ ਫੰਕਸ਼ਨਾਂ ਤੇ, ਘਰੇਲੂ ਫੰਕਸ਼ਨਾਂ ਤੇ ਅਸੀਂ ਜਾਂਦੇ ਹਾਂ। ਸਾਡਾ ਬਹੁਤ ਪਿਆਰ ਸੀਗਾ। ਸਾਡੇ ਹਲਕੇ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਅਸੀਂ ਮਤਲਬ ਪਾਰਟੀਬਾਜ਼ੀ ਦੇ ਵਿੱਚ ਆ ਕੇ ਕੋਈ ਇਹੋ ਜਿਹਾ ਵਿਤਕਰਾ ਕਰਦੇ ਹਾਂ। ਸੋ ਅੱਜ ਮੈਨੂੰ ਬੇਹੱਦ ਖੁਸ਼ੀ ਹੈ ਇਸ ਗੱਲ ਦੀ ਕਿ ਇਹਨਾਂ ਨੇ ਅ, ਆਪਣੀ ਜਿਹੜੀਆਂ ਪਾਰਟੀਆਂ ਸੀਗੀਆਂ ਉਹਨਾਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਆ ਔਰ ਸਾਡਾ ਹਲਕਾ ਬਹੁਤ ਮਜ਼ਬੂਤ ਹੋਇਆ। ਸਿਰਫ ਇਹਨਾਂ ਦੇ ਜੁਆਇਨ ਕਰਨ ਦੇ ਨਾਲ ਮੈਂ ਸਮਝਦਾ ਸਿਰਫ ਮੇਰੇ ਅ, ਜੰਡਿਆਲਾ ਗੁਰੂ ਹਲਕੇ ਨੂੰ ਹੀ ਨਹੀਂ ਬਲਕਿ ਪੂਰੇ ਪੰਜਾਬ ਨੂੰ ਫਾਇਦਾ ਹੋਊਗਾ, ਕਿਉਂਕਿ ਅ, ਜਿਹੜਾ ਵੀ ਵਿਅਕਤੀ ਕਿਸੇ ਪੋਜੀਸ਼ਨ ਤੇ ਹੁੰਦਾ ਹੈ, ਉਹਨਾਂ ਦੇ ਸਾਰੇ ਜਗ੍ਹਾ ਤੇ ਲਿੰਕ ਹੁੰਦੇ ਨੇ। ਅੱਜ ਸੈਂਕੜੇ ਪਰਿਵਾਰ ਇਹਨਾਂ ਦੇ ਨਾਲ ਜਿਹੜੇ ਨੇ ਉਹ ਆਏ ਨੇ। ਤੁਸੀਂ ਦੇਖਿਆ ਹੋਊਗਾ ਠਾਠਾਂ ਮਾਰਦਾ ਇਕੱਠ ਜਿਹੜਾ ਆ ਉਹ ਅੱਜ ਅ, ਖੁਸ਼ ਆ। ਯੂਥ ਸਾਡੇ ਨਾਲ ਬਹੁਤ ਜੁੜਿਆ ਹੈ। ਸੋ ਅ, ਮੈਂ ਅ, ਇਹਨਾਂ ਨੂੰ welcome ਆਖਦਾ, ਜੀ ਆਇਆਂ ਨੂੰ ਆਖਦਾ ਔਰ ਪਾਰਟੀ ਦੇ ਵਿੱਚ ਜੋ ਬਣਦਾ ਮਾਣ ਸਤਿਕਾਰ ਆ ਉਹ ਇਹਨਾਂ ਨੂੰ ਜ਼ਰੂਰ ਦਿੱਤਾ ਜਾਵੇਗਾ।
ਦੋ ਹਜ਼ਾਰ ਸਤਾਈ ਦੀ ਕਿੰਨੀ ਕੁ ਮਜ਼ਬੂਤੀ ਜਿਹੜੀ ਹੈ ਮਿਲ ਰਹੀ ਹੈ?
ਦੇਖੋ, ਦੋ ਹਜ਼ਾਰ ਸਤਾਈ ਦੀ ਜਿਹੜੀ ਇਲੈਕਸ਼ਨ ਆ, ਜਿਹੜੀ ਪੰਜਾਬ ਵਿਧਾਨ ਸਭਾ ਦੀ ਜਿਹੜੀ ਇਲੈਕਸ਼ਨ ਹੋਣੀ ਆ, ਉਹਦੇ ਵਿੱਚ ਅਸੀਂ ਦੋ ਹਜ਼ਾਰ ਬਾਈ ਦੀ ਜਦੋਂ ਇਲੈਕਸ਼ਨ ਲੜੀ ਸੀਗੀ, ਅਸੀਂ ਕਿਹਾ ਸੀਗਾ ਕਿ ਅਸੀਂ ਆਪਣੇ ਕੰਮ ਲੈ ਕੇ ਜਿਹੜੇ ਆ ਉਹ ਜਨਤਾ ਦੇ ਵਿੱਚ ਜਾਵਾਂਗੇ। ਆਪਣੀਆਂ ਗਰੰਟੀਆਂ ਜਿਹੜੀਆਂ ਦਿੱਤੀਆਂ ਹੋਈਆਂ ਨੇ, ਉਹ ਗਰੰਟੀਆਂ ਪੂਰੀਆਂ ਕਰਕੇ ਜਨਤਾ ਦੇ ਵਿੱਚ ਜਾਵਾਂਗੇ। ਸੋ ਮੈਂ ਸਮਝਦਾ ਕਿ ਦੋ ਤਿੰਨ ਸਾਲ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਬਹੁਤ ਲੋਕ ਹਿੱਤ ਦੇ ਵਿੱਚ ਜਿਹੜੇ ਨੇ ਫੈਸਲੇ ਲਏ ਨੇ, ਚਾਹੇ ਉਹ ਆਮ ਆਦਮੀ ਕਲੀਨਿਕ ਬਣਾਉਣ ਦਾ ਫੈਸਲਾ ਹੋਵੇ, ਚਾਹੇ ਸਕੂਲ ਆਫ ਐਮੀਨੈਂਸ ਬਣਾਉਣ ਦਾ ਫੈਸਲਾ ਹੋਵੇ, ਚਾਹੇ ਸੜਕ ਸੁਰੱਖਿਆ ਫੋਰਸ ਬਣਾਉਣ ਦਾ ਫੈਸਲਾ ਹੋਵੇ, ਚਾਹੇ ਇਸ ਵਾਰੀ ਬਜਟ ਦੇ ਵਿੱਚ ਪੈਂਹਠ ਲੱਖ ਜਿਹੜੇ ਪਰਿਵਾਰ ਨੇ ਉਹਨਾਂ ਵਾਸਤੇ ਦਸ ਲੱਖ ਰੁਪਏ ਤੱਕ ਦਾ ਜਿਹੜਾ ਕੈਸ਼ਲੈਸ ਇਲਾਜ ਦੀ ਜਿਹੜੀ ਆ ਸਹੂਲਤ ਦਿੱਤੀ ਆ, ਉਹ ਬਹੁਤ ਵੱਡੀ ਸਹੂਲਤ ਆ ਜੀ ਸਾਡੇ ਨੇ। ਤੇ ਤੁਹਾਨੂੰ ਪਤਾ ਇਲਾਜ ਕੋਲੋਂ ਗਰੀਬ ਪਰਿਵਾਰ ਜਿਹੜੇ ਨੇ ਉਹਨਾਂ ਦੇ ਵਿੱਚ ਬੜੀ ਮੁਸ਼ਕਲ ਆ ਜਾਂਦੀ ਸੀਗੀ। ਸੋ ਇਸ ਬਜਟ ਦੇ ਵਿੱਚ ਉਹਦੀ ਪ੍ਰੋਵੀਜ਼ਨ ਕੀਤੀ ਗਈ ਆ। ਯੁੱਧ ਨਸ਼ਿਆਂ ਦੇ ਵਿਰੁੱਧ ਅਸੀਂ ਬਹੁਤ ਵੱਡੀ ਪੱਧਰ ਤੇ ਛੇੜਿਆ ਹੋਇਆ ਔਰ ਸਾਨੂੰ ਬਹੁਤ ਪੋਜ਼ਿਟਿਵ ਰਿਜ਼ਲਟ ਜਿਹੜੇ ਨੇ ਪਿਛਲੇ ਦਿਨਾਂ ਦੇ ਵਿੱਚ ਉਹਦੇ ਵਿੱਚ ਸਾਡੇ ਕੋਲ ਆਏ ਨੇ। ਬਵੰਜਾ ਹਜ਼ਾਰ ਦੇ ਕਰੀਬ ਨੌਕਰੀ ਮਾਨ ਸਾਹਿਬ ਜਿਹੜੇ ਵੱਖ-ਵੱਖ ਵਿਭਾਗਾਂ ਦੇ ਵਿੱਚ ਦੇ ਚੁੱਕੇ ਨੇ। ਬਿਜਲੀ ਦੀਆਂ ਦਰਾਂ, ਮੈਂ ਹਰ ਮੰਚ ਤੇ ਕਹਿੰਦਾ ਹੁੰਦਾ ਸੀਗਾ ਕਿ ਬਿਜਲੀ ਮਹਿਕਮਾ ਮੁਨਾਫੇ ਦੇ ਵਿੱਚ ਆ, ਚਾਹੇ ਕਿ ਅਸੀਂ ਛੇ ਸੌ ਯੂਨਿਟ ਬਿਜਲੀ ਫ੍ਰੀ ਦੇ ਰਹੇ ਹਾਂ, ਪਰ ਫਿਰ ਵੀ ਸਾਡਾ ਬਿਜਲੀ ਮਹਿਕਮਾ ਜਿਹੜਾ ਆ ਉਹ ਮੁਨਾਫੇ ਦੇ ਵਿੱਚ ਚੱਲ ਰਿਹਾ। ਕੱਲ ਜਦੋਂ ਅਸੀਂ ਕੋਈ ਹਿਸਾਬ ਕਿਤਾਬ ਕੀਤਾ ਤੇ ਉਸ ਤੋਂ ਬਾਅਦ ਅਸੀਂ ਟੈਰਿਫ ਰੇਟ, ਜੋ ਜੋ ਬਿਜਲੀ ਦੇ ਰੇਟ ਹੁੰਦੇ ਨੇ, ਉਹ ਘਰੇਲੂ ਵਾਸਤੇ ਵੀ, ਕਮਰਸ਼ੀਅਲ ਵਾਸਤੇ ਵੀ, ਇੰਡਸਟਰੀ ਵਾਸਤੇ ਵੀ ਅਸੀਂ ਬਿਜਲੀ ਦੇ ਰੇਟ ਘੱਟ ਕਰ ਦਿੱਤੇ ਨੇ, ਕਿਉਂਕਿ ਜਿੰਨਾ ਸਾਨੂੰ ਫਾਇਦਾ ਹੋਇਆ ਸੀਗਾ ਬਿਜਲੀ ਵਿਭਾਗ ਦੇ ਵਿੱਚੋਂ, ਉਹ ਸਿੱਧਾ ਫਾਇਦਾ ਉਹਨਾਂ ਦਾ ਖਪਤਕਾਰਾਂ ਨੂੰ ਜਿਹੜਾ ਆ ਉਹ ਦੇ ਦਿੱਤਾ ਗਿਆ। ਸੋ ਇੱਕ ਅਪ੍ਰੈਲ ਤੋਂ ਜਿਹੜੇ ਘਟੇ ਰੇਟ ਨੇ ਬਿਜਲੀ ਦੇ, ਉਹਦੇ ਅਨੁਸਾਰ ਜਿਹੜਾ ਆ ਉਹ ਬਿੱਲ ਆਊਗਾ ਜੀ।
ਸਰ, ਇੱਕ ਅਪ੍ਰੈਲ ਨੂੰ ਕਣਕ ਦੀ ਖਰੀਦ ਸ਼ੁਰੂ ਹੋ ਰਹੀ ਹੈ, ਉਹਦੇ ਵਿੱਚ ਮੁਕੰਮਲ ਅਰੇਂਜਮੈਂਟ?
ਬਿਲਕੁਲ, ਸਾਡੇ ਕੋਲ ਅਰੇਂਜਮੈਂਟ ਆ ਜੀ ਪੂਰੇ, ਸਾਡਾ ਫੂਡ ਸਪਲਾਈ ਵਿਭਾਗ ਪੂਰੀ ਤਰ੍ਹਾਂ ਸਤਰਕ ਆ ਔਰ ਨਾ ਅਸੀਂ ਪਹਿਲਾਂ ਕੋਈ ਮੁਸ਼ਕਲ ਆਉਣ ਦਿੱਤੀ ਹੈ, ਨਾ ਅੱਗੇ ਮੁਸ਼ਕਲ ਆਉਣ ਦਿਆਂਗੇ ਜੀ।
ਠੀਕ ਹੈ।